ਕੇਂਦਰ ਸਰਕਾਰ ਜਿਹੜਾ ਜਾਣ ਕੇ ਸਾਨੂੰ ਡੋਬਣਾ ਚਾਹੁੰਦੀ ਆ।
ਕਾਲਾਂ ਆ ਰਹੀਆਂ ਵੀ ਅਸੀਂ ਘਰਾਂ ਦੀਆਂ ਛੱਤਾਂ ਦੇ ਉੱਪਰ ਚੜ੍ਹੇ ਹੋਏ ਆ, ਵੀ ਸਾਨੂੰ ਇੱਥੇ ਕੱਢਣ ਵਾਸਤੇ ਕੋਈ ਨਹੀਂ ਆ ਰਿਹਾ।
ਹੂੰ।
ਜਦੋਂ ਦਾ ਦਿੱਲੀ ਧਰਨਾ ਲੱਗਾ ਸੀ, ਕਿਸਾਨਾਂ ਨੇ ਲਾਇਆ ਸੀ, ਉਸ ਤੋਂ ਬਾਅਦ ਹੀ ਸਾਡੇ ਨਾਲ ਇਹ ਹਾਲਾਤ ਕਿਸੇ ਨਾ ਕਿਤੇ ਗੱਲ ਤੇ ਵਿਤਕਰਾ ਕੀਤਾ ਜਾ ਰਿਹਾ ਵਾ।
ਹੂੰ।
ਪਾਣੀ ਇੰਨੇ ਵੱਡੇ ਪੱਧਰ ਤੇ ਇੱਕਦਮ ਵੱਧ ਜਾਣਾ ਤੇ ਇਹ ਸੋਚਣ ਵਾਸਤੇ ਸਾਨੂੰ ਮਜਬੂਰ ਕਰ ਰਿਹਾ ਵੀ ਇੰਨਾ
ਹਾਂਜੀ। ਹਾਂਜੀ।
ਜੇ ਸਿੱਧੇ ਰਸਤੇ ਨਹੀਂ ਅਸੀਂ ਜ਼ਮੀਨਾਂ ਦੇ ਰਹੇ, ਉਹ ਇਹ ਰਸਤਾ ਅਪਣਾ ਰਹੇ ਆ ਕਿ ਇਹਨਾਂ ਡੋਬੀ ਜਾਓ ਤੇ ਕਿਤੇ ਨਾ ਕਿਤੇ ਤੇ ਜ਼ਮੀਨਾਂ ਛੱਡਣਗੇ।
ਹੂੰ। ਹੂੰ।
ਰਾਤੋਂ ਰਾਤ ਹੀ ਦੋ ਦੋ ਫੁੱਟ ਪਾਣੀ, ਢਾਈ ਢਾਈ ਫੁੱਟ ਵੱਧ ਗਿਆ ਤੇ ਹੋਰ ਦੱਸਿਆ ਜਾ ਰਿਹਾ ਵੀ ਦੋ ਫੁੱਟ ਪਾਣੀ ਹੋਰ ਵਧੂਗਾ।
ਹੂੰ। ਹੂੰ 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 ਹੂੰ।
ਕਿਸਾਨ ਜੇ ਪਰਾਲੀ ਤੋਂ ਅੱਗ ਲਾਉਂਦਾ ਨਾ, ਉਹ ਧੂੰਆਂ ਇਹਨਾਂ ਨੂੰ ਦਿੱਲੀ ਤੱਕ ਦਿਸ ਜਾਂਦਾ ਆ, ਪਰ ਇਹਨਾਂ ਦੇ ਜਿਹੜੇ ਡਰੋਨ ਆ ਇੱਥੇ ਨਹੀਂ ਚੱਲਦੇ।
ਹੂੰ।
ਜਿੰਨੇ ਆ ਘਰ ਆ, ਇਹ ਘਰ ਖਤਰੇ ਦੇ ਵਿੱਚ ਆ, ਇਹਨਾਂ ਦੀਆਂ ਛੱਤਾਂ ਵੀ ਢਹਿ ਸਕਦੀਆਂ, ਇਹਨਾਂ ਦੀਆਂ ਕੰਧਾਂ ਵੀ ਬਹਿ ਸਕਦੀਆਂ।
ਹੂੰ। ਹੂੰ।
ਪੰਦਰਾਂ ਪੰਦਰਾਂ ਫੁੱਟ ਪਾਣੀ ਹੋਊ ਉੱਥੇ ਹੁਣ।
ਹੁਣ ਪੰਦਰਾਂ ਫੁੱਟ ਪਾਣੀ ਚੜ ਗਿਆ ਪਿੰਡ ਦੇ ਵਿੱਚ।
ਹਾਂ, ਪੰਦਰਾਂ ਫੁੱਟ ਫ- ਪਾਣੀ ਤਾਲੇ ਪਲੇ ਹੋਊਗਾ।
ਅੱਛਾ,
ਆਣਾ ਨਾ ਪਾਣੀ ਕੋਠੀਆਂ ਦੇ ਵਿੱਚ ਖੜਾ ਘੇਰੇ ਪਾਉ।
ਉੱਥੇ ਕੋਈ ਨਹੀਂ ਹੁਣ ਜਾਣੀ ਕਿ ਪਿੰਡ।
ਨਹੀਂ, ਕੋਈ ਨਹੀਂ ਉੱਥੇ ਪਿੰਡ ਕੋਈ ਨਹੀਂ ਹੁਣ ਰਹਿ ਗਿਆ, ਸਾਰਾ ਪਰਿਵਾਰ ਲੈ ਕੇ ਇੱਧਰ ਆ ਗਏ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ Sultanpur lodhi ਦੇ ਜਿਹੜੇ ਏਰੀਏ ਹੜ੍ਹ ਪ੍ਰਭਾਵਿਤ ਨੇ, ਬਾਊਪੁਰ ਪਿੰਡ ਨੂੰ ਜਾਂਦਾ ਇਹ ਰਸਤਾ ਦੇਖ ਸਕਦੇ ਹੋ ਤੁਸੀਂ। ਅ, ਟਰੈਕਟਰਾਂ ਦੇ ਉੱਪਰ ਜਿਹੜਾ ਇਹ ਡੰਗਰਾਂ ਦੇ ਲਈ ਚਾਰਾ ਲਿਜਾਇਆ ਜਾ ਰਿਹਾ। ਤਾਂ ਬਾਈ ਜੀ, ਪਾਣੀ ਫੇਰ ਵਧਣ ਲੱਗ ਗਿਆ ਦੁਬਾਰਾ ਤੋਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਪਾਣੀ ਦਾ ਜੀ ਕੱਲ ਦਾ ਕਾਫੀ ਜ਼ਿਆਦਾ ਵੱਧ ਗਿਆ। ਪਹਿਲਾਂ ਵਿੱਚੋਂ ਪਿੱਛੇ ਕੁਝ ਦਿਨ ਅ, ਘਟਿਆ ਸੀਗਾ, ਬਟ ਕੱਲ ਦਾ ਜਿਹੜਾ ਪਾਣੀ ਆ ਉਹ ਕਾਫੀ ਜ਼ਿਆਦਾ ਤੇ ਅੱਗੇ ਹੋਰ ਅਸਾਰ ਆ ਵੀ ਪਾਣੀ ਵੱਧ ਸਕਦਾ।
ਹੂੰ। ਹੂੰ। ਹੂੰ ਹੂੰ ਹੂੰ।
ਇਹ ਕੈਂਪ ਜਿਹੜਾ ਤੁਹਾਡਾ ਆਪਣਾ ਕੈਂਪ ਅਸੀਂ ਪਿਛਲੇ ਅ, ਗਿਆਰਾਂ ਤਰੀਕ ਤੋਂ ਚਲਾ ਰਹੇ ਹਾਂ ਜੀ, ਪਰ ਪਾਣੀ ਦਾ ਜ਼ਿਆਦਾ ਅ, ਹੋਣ ਕਰਕੇ ਫਿਰ ਅੱਜ ਜਿਹੜਾ ਕੈਂਪ ਪਿੱਛੇ ਸ਼ਿਫਟ ਕਰ ਰਹੇ ਹਾਂ।
ਹਾਂਜੀ। ਹਾਂਜੀ। ਹੂੰ। ਅੱਛਾ, ਪਿੱਛੇ ਸ਼ਿਫਟ ਕਰ ਰਹੇ ਹੋ।
ਹਾਂਜੀ,
ਇਹ ਰਸਤਾ ਇਧਰੋਂ ਬੰਦ ਹੋਣ ਦਾ
ਇਹ ਰਸਤਾ ਜੀ ਪਿੱਛੇ ਤੁਸੀਂ ਦੇਖਿਆ ਹੋਣਾ, ਲਗਭਗ ਪਾਣੀ ਸੜਕ ਦੇ ਉੱਪਰ ਦੀ ਦੋ ਢਾਈ ਫੁੱਟ ਜਾ ਰਿਹਾ ਤੇ ਇਹ ਹੋਰ ਵਧਣ ਦੇ ਅਸਾਰ ਆ।
ਹਾਂ, ਪਾਣੀ ਬਹੁਤ ਆ ਗਿਆ ਹੁਣ। ਹਾਂ।
ਉਹ
ਅੱਛਾ, ਹੁਣ ਇੱਥੋਂ ਜਾਣੀ ਕਿ ਤੁਸੀਂ ਪੱਟ ਕੇ ਆਪਣਾ ਡੇਰਾ ਅੱਗੇ ਲੈ ਜਾ ਰਹੇ ਹੋ।
ਅ, ਫੱਤੋਵਾਲ ਪਿੰਡ ਹੈ ਜੀ ਇੱਥੇ ਪਿੱਛੋਂ, ਅ, ਹਾਂਜੀ ਪਿਛਲਾ ਪਿੰਡ ਹੈ ਜੀ।
ਫੱਤੋਵਾਲ ਪਿੰਡ ਪਿਛਲਾ ਜਿਹੜਾ। ਹਾਂਜੀ।
ਉੱਥੇ ਮੰਡੀ ਦੇ ਵਿੱਚ ਅਸੀਂ ਅ, ਜਿਹੜਾ ਕੈਂਪ ਹੈ ਉੱਥੇ ਸ਼ਿਫਟ ਕਰ ਰਹੇ ਹਾਂ ਜੀ।
ਅੱਛਾ।
ਤੇ ਹੁਣ ਜਿਹੜੇ ਅ, ਤੁਹਾਡਾ ਚੈਨਲ ਵੇਖਦੇ ਆ ਜਿਹੜੇ ਵੀ ਲੋੜਵੰਦ ਭਰਾ, ਉਹਨਾਂ ਨੂੰ ਵੀ ਚਲੋ ਬੇਨਤੀ ਹੈ ਵੀ ਉੱਥੇ ਪਹੁੰਚ ਕੇ ਜਿਹੜਾ ਤੁਸੀਂ ਅ, ਜਿਹੜਾ ਜਿਹੜੀ ਵੀ ਚੀਜ਼ ਦੀ ਲੋੜ ਆ ਉਹ ਕੈਂਪ ਤੋਂ ਲਿਜਾ ਸਕਦੇ ਆ ਜੀ।
ਹੂੰ। ਹੂੰ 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 ਹੂੰ। ਜੀ, ਇਹ ਜਿਵੇਂ ਅੱਗੇ ਡੰਗਰ ਸੀ ਰੱਖੇ ਹੋਏ ਜਾਂ ਜਿਹੜੇ ਲੋਕਾਂ ਨੂੰ ਲਿਆ ਰਹੇ ਨੇ, ਉਹ ਡੰਗਰ ਕੱਢ ਲਏ ਸਾਰੇ ਆਲੇ ਦੁਆਲੇ ਪਿੰਡਾਂ ਚੋਂ?
ਅ, ਡੰਗਰ ਜੀ ਅ, ਅੱਜ ਜ਼ਿਆਦਾ ਕੱਢੇ ਆ ਜੀ।
ਅੱਛਾ।
ਪਹਿਲਾਂ ਇਹ ਸੀਗਾ ਵੀ ਕੁਛ ਜਿਹੜੇ ਅ, ਪੁਰਾਣੇ ਰਹਿ ਰਹੇ ਆ, ਜਿਨ੍ਹਾਂ ਨੂੰ ਪਹਿਲਾਂ ਹੀ ਹੁੰਦਾ ਸੀਗਾ ਵੀ ਪਾਣੀ ਵੱਧ ਸਕਦਾ ਕਿਸੇ ਵੇਲੇ ਵੀ, ਉਹਨਾਂ ਦੇ ਘਰ ਦਾ ਜਿਹੜਾ ਲੈਵਲ ਉੱਚਾ ਸੀਗਾ ਜ਼ਮੀਨ ਤੋਂ ਕਾਫੀ, ਉਹਦਾ ਕਰਕੇ ਕੁਛ ਦਿਨਾਂ ਤੋਂ ਇੱਥੇ ਸੀਗੇ, ਰਹਿ ਰਹੇ ਸੀਗੇ ਪਹਿਲਾਂ ਵੀ ਬੱਚੇ ਜਾਂ ਔਰਤਾਂ ਨੂੰ ਤਾਂ ਬਾਹਰ ਕੱਢਿਆ ਹੋਇਆ ਸੀਗਾ, ਪਰ ਪਸ਼ੂ ਤੇ ਬਾਕੀ ਸਿੰਘ ਉੱਥੇ ਰਹਿ ਰਹੇ ਸੀਗੇ।
ਹੂੰ। ਹਾਂ। ਅੱਛਾ। ਹਾਂ। ਹਾਂਜੀ। ਹੂੰ ਹੂੰ ਹੂੰ।
ਬਟ ਰਾਤ ਦਾ ਜਿਹੜਾ ਅ, ਬਣਿਆ ਪਿਆ ਡਰ ਦਾ ਮਾਹੌਲ, ਉਹਦਾ ਕਰਕੇ ਅੱਜ ਸਾਰੇ ਪਸ਼ੂ ਵੀ ਤੇ ਪਰਿਵਾਰ ਵੀ ਸਾਰੇ ਜਿਹੜੇ ਆ ਉਹ ਪਿੱਛੇ ਅ, ਹਟ ਚੁੱਕੇ ਆ ਜੀ ਪਿੰਡਾਂ ਚੋਂ।
ਹੂੰ। ਹਾਂ, ਸ਼ਿਫਟ ਕੀਤੇ ਜਾ ਰਹੇ ਨੇ।
ਹਾਂਜੀ ਹਾਂਜੀ।
ਹੂੰ ਹੂੰ।
ਇਹੀ ਪਿੰਡ ਆ ਤੁਹਾਡਾ ਜਾਂ ਅੱਗੇ ਹੋ ਤੁਸੀਂ?
ਨਹੀਂ ਜੀ, ਮੇਰਾ ਪਿੰਡ ਬਲਟੋਆ ਜੀ।
ਅੱਛਾ, ਬਲਟੋਏ ਤੋਂ ਆਏ ਹੋ ਤੁਸੀਂ।
ਹਾਂਜੀ, ਇਹ ਕੈਂਪਸ ਦੀ ਸੇਵਾ ਕਰ ਰਹੇ ਹਾਂ ਜੀ ਪਿਛਲੇ ਅਸੀਂ ਕਾਫੀ ਦਿਨਾਂ ਤੋਂ।
ਅੱਛਾ ਅੱਛਾ, ਤੁਸੀਂ ਸਾਰੇ ਬਲਟੋਏ ਤੋਂ ਹੀ ਹੋ?
ਅਹ ਨਹੀਂ, ਕੁਛ ਸਾਡੇ ਸਿੰਘ ਧੁੰਨਾ ਤੋਂ ਆ।
ਹਾਂਜੀ, ਤੁਸੀਂ ਲੋਕਲ ਹੋ?
ਲੋਕਲ ਵਾਂ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੈਂਪ ਲਾ ਕੇ ਤੇ ਜਿਹੜਾ ਇਹਨਾਂ ਨੇ ਲੋਕਾਂ ਦੀ ਸਹਾਇਤਾ ਕੀਤੀ, ਬਹੁਤ ਜ਼ਿਆਦਾ ਸਹਾਇਤਾ ਕੀਤੀ ਹੈ।
ਅੱਛਾ। ਹੂੰ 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 ਹੂੰ।
ਆਪਣਾ ਪਿੰਡ ਮੰਡ ਬੰਧੂ ਕਦੀਮ ਆ, ਇਸੇ ਇਲਾਕੇ ਦੇ ਅਸੀਂ ਰਹਿਣ ਵਾਲੇ ਲੋਕਲ ਵਾਂ।
ਅੱਛਾ।
ਬਹੁਤ ਜ਼ਿਆਦਾ ਸੰਗਤ ਮਤਲਬ ਸੇਵਾ ਕੀਤੀ।
ਹੂੰ।
ਸਾਰੀਆਂ ਪਾਰਟੀਆਂ ਨੇ ਚਲੋ ਬੜਾ ਜ਼ੋਰ ਲਾਇਆ, ਮੈਂ ਆਖੀਏ ਧੰਨਵਾਦ ਸਾਰਿਆਂ ਦਾ, ਪਰ ਇਹ ਤਾਂ ਸਿੱਖੀ ਦਾ ਸੋਮਾ ਹੈ ਨਾ, ਜਿੱਥੋਂ ਫੁੱਟਿਆ ਮਤਲਬ ਤੇ ਜਿੱਥੋਂ ਇਹਨਾਂ ਨੂੰ ਦਰਦ ਮਹਿਸੂਸ ਹੋਇਆ ਤੇ ਵੀ ਇਹ ਇਤਨਾ ਲੋਕਾਂ ਦਾ ਨੁਕਸਾਨ ਹੋਇਆ ਤੇ ਅਸੀਂ ਵੀ ਜਾ ਕੇ ਸੇਵਾ ਕਰੀਏ।
ਹਾਂ ਹਾਂ। ਹੂੰ ਹੂੰ। ਹਾਂ। ਹੂੰ। ਤੇ ਮਾਝਾ ਤਾਂ ਮੂਹਰੇ ਹੁੰਦਾ।
ਬਹੁਤ ਬਹੁਤ ਸੇਵਾ ਕੀਤੀ ਇਹਨਾਂ ਨੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਹੂੰ ਹੂੰ ਹੂੰ। ਸਹੀ ਹੈ। ਤਾਂ ਤੁਹਾਡਾ ਪਿੰਡ ਅੱਗੇ ਹੈ ਜੀ?
ਹਾਂਜੀ ਹਾਂਜੀ, ਸਾਡਾ ਪਿੰਡ ਸਾਂਗਰੇ ਤੋਂ ਆ ਗਿਆ।
ਸਭ ਤੋਂ ਜ਼ਿਆਦਾ ਪ੍ਰਭਾਵਿਤ ਸਾਡਾ ਪਿੰਡ
ਅੱਛਾ, ਸਾਂਗਰਾ ਤੁਹਾਡਾ ਪਿੰਡ।
ਹਾਂਜੀ ਹਾਂਜੀ, ਹੜ੍ਹਾਂ ਦੇ ਬੰਨੇ।
ਅੱਛਾ।
ਆ ਸਾਹਮਣੇ ਪਿੰਡ ਦੀ
ਹੂੰ ਹੂੰ ਹੂੰ। ਉਹ ਜਿਹੜਾ ਪਿੰਡ ਸਾਹਮਣੇ ਦਿਖ ਰਿਹਾ।
ਇਹਨੂੰ ਥੱਲੇ ਮਾਰੋ ਝਾਤੀ, ਉਹ ਛਬੈਦੇ ਦੇ ਸਾਹਮਣੇ ਥੱਲੇ ਵਾਲੇ ਬੰਨੇ ਵੇਖੋ, ਕੋਠੀ ਸਾਹਮਣੇ ਪਈ ਹੈ।
ਅੱਛਾ, ਉਹ ਜਿਹੜੀਆਂ ਕੋਠੀਆਂ, ਜਿਹੜਾ ਗੁਰਦੁਆਰਾ ਸਾਹਿਬ ਆ।
ਗੁਰਦਾਰੇ ਤੋਂ ਥੱਲੇ ਵਾਲੇ ਬੰਨੇ ਬੰਦੂ ਕਦੀਮ ਪਿੰਡ ਆ, ਬਹੁਤ ਪਾਣੀ ਉੱਥੇ ਹੁਣ ਪੰਦਰਾਂ ਪੰਦਰਾਂ ਫੁੱਟ ਪਾਣੀ ਹੋਊ ਉੱਥੇ ਹੁਣ।
ਹਾਂ, ਹੁਣ ਪੰਦਰਾਂ ਫੁੱਟ ਪਾਣੀ ਚੜ ਗਿਆ ਪਿੰਡ ਦੇ ਵਿੱਚ।
ਹਾਂ, ਪੰਦਰਾਂ ਫੁੱਟ ਫ- ਪਾਣੀ ਤਾਲੇ ਪਲੇ ਹੋਊਗਾ।
ਅੱਛਾ,
ਆਣਾ ਨਾ ਪਾਣੀ ਕੋਠੀਆਂ ਦੇ ਵਿੱਚ ਖੜਾ ਘੇਰੇ ਬਣਿਆ।
ਕੋਠੀਆਂ ਦੇ ਵਿੱਚ।
ਹਾਂ, ਖੜਾ ਪਾਣੀ ਕੋਠੀਆਂ ਦੇ ਵਿੱਚ ਖੜਾ, ਬਹੁਤ ਮੁਸ਼ਕਲ ਹੋ ਰਹੀ ਆ।
ਹੂੰ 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 ਹੂੰ। ਅੱਛਾ, ਅੱਜ ਫਿਰ ਉੱਥੋਂ ਆ ਗਏ ਸਾਰੇ, ਆ ਗਏ ਤੁਸੀਂ?
ਹਾਂਜੀ, ਅਸੀਂ ਆਏ ਨੂੰ ਸਾਨੂੰ ਤੇ ਜਿੱਦਾਂ ਦਾ ਕੰਪ ਲਾਇਆ ਵੀਰ ਜੀ ਉਹਨਾਂ, ਸਾਨੂੰ ਤੇ ਹਫਤਾ ਹੋ ਗਿਆ ਆਇਆਂ ਨੂੰ। ਡੰਗਰ Sultanpur lodhi ਬੱਧੇ ਉੱਥੇ ਬਾਬੇ ਬਿਧੀ ਚੰਦਿਆਂ ਡੇਰੇ ਤੇ ਤੇ ਉੱਤੇ ਵਿਰਲੇ ਵਿਰਲੇ ਆ, ਤੇ ਅਸੀਂ ਤੇ ਆਏ ਪਰਿਵਾਰ ਸਾਰਾ ਲੈ ਕੇ ਤੇ ਦੂਜਾ ਚੀਜ਼ ਵਾਸਤੇ ਉੱਥੇ ਆ ਪਰਿਵਾਰ ਲੈ ਕੇ ਇੱਧਰ ਸਾਰਾ ਆ ਗਏ ਆਪਦਾ।
ਹਾਂ। ਕੋਈ ਵਿਰਲੇ ਮਤਲਬ ਇੱਥੇ ਹੈਗੇ ਨੇ। ਹੂੰ ਹੂੰ ਹੂੰ। ਉੱਥੋਂ ਉੱਥੇ ਕੋਈ ਨਹੀਂ ਹੁਣ ਜਾਣੀ ਕਿ ਪਿੰਡ?
ਨਹੀਂ, ਕੋਈ ਨਹੀਂ ਉੱਥੇ ਪਿੰਡ ਕੋਈ ਨਹੀਂ ਹੁਣ ਰਹਿ ਗਿਆ, ਸਾਰਾ ਪਰਿਵਾਰ ਲੈ ਕੇ ਇੱਧਰ ਆ ਗਏ। ਤੇ ਹੁਣ ਵੀ ਜਿਤਨਾ ਟਾਈਮ ਪਾਸ ਕਰਨਾ ਹੋਇਆ, ਜਿਹੜਾ ਪਾਣੀ ਦਾ ਮੁਸ਼ਕਲ ਹੋਇਆ ਪਿਆ, ਬਹੁਤ ਹਾਲ ਮੰਦਾ ਹੋਇਆ ਪਿਆ ਆ।
ਹੂੰ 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 ਹੂੰ
ਵੀਰ ਜੀ ਉਹਨਾਂ ਬਹੁਤ ਸਾਥ ਦਿੱਤਾ, ਜਿਹੜਾ ਪਾਰਟੀ ਪਾਰਟੀ ਬਹੁਤ ਇਹਨਾਂ ਸਾਥ ਦਿੱਤਾ।
ਹੂੰ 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 ਹੂੰ
ਇਹਨਾਂ ਪੰਦਰਾਂ ਦਿਨ ਹੋ ਗਏ ਇੱਥੇ ਕੰਪ ਲਾਇਆ ਨੂੰ, ਬਹੁਤ ਸਾਥ ਦਿੰਦੇ, ਹਰ ਇੱਕ ਸ਼ੈ ਦੀ ਮੁਸ਼ਕਲ ਮਹਿਸੂਸ ਕਰਨ ਡਏ ਵੀਰ ਜੀ ਨੂੰ, ਬਹੁਤ ਜ਼ਿਆਦਾ ਕਰ ਰਹੇ।
ਹੂੰ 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 ਹੂੰ।
ਹਾਂਜੀ।
ਤਾਂ ਬਾਈ ਤੁਸੀਂ ਵੀ ਇੱਥੋਂ ਹੀ ਹੋ?
ਹਾਂਜੀ ਹਾਂਜੀ, ਲੋਕਲ ਹੀ ਭਾਈ ਆਪਾਂ।
ਅੱਛਾ, ਲੋਕਲ ਹੀ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ, ਪਿੰਡ ਮਤਲਬ ਜ਼ਮੀਨ ਆਪਣੀ ਉਧਰ, ਆਪਣੀ ਰਿਹਾਇਸ਼ ਬੰਨੋਂ ਪਾਰ ਹੈ ਜੀ।
ਤੁਹਾਡਾ ਵੀ ਉਹੀ ਪਿੰਡ ਆ? ਬੰਨਿਓ ਪਾਰ ਆ।
ਹਾਂਜੀ, ਆਪਾਂ ਇਹਨਾਂ ਦੇ ਨਾਲ ਸਹਿਯੋਗ ਦੇਣ ਦੇ।
ਅੱਛਾ, ਜ਼ਮੀਨਾਂ ਤਾਂ ਸਾਰਾ ਮੰਨ ਲਓ ਫਸਲ ਤਾਂ ਸਾਰੀ ਗਈ ਹੁਣ, ਘਰ ਵੀ ਢਹਿਣ ਲੱਗ ਗਏ ਲੋਕਾਂ ਦੇ ਹੁਣ।
ਬਿਲਕੁਲ ਭਾਜੀ, ਅੱਜ ਤੇ ਗਿਆਰਾਂ ਤਰੀਕ ਦਾ। ਹਾਂਜੀ ਹਾਂਜੀ, ਗਿਆਰਾਂ ਤਰੀਕ ਦਾ ਪਾਣੀ ਉਹਨਾਂ ਜ਼ਮੀਨਾਂ 'ਚ ਖੜਾ। ਅੱਜ ਤੁਸੀਂ ਹਿਸਾਬ ਲਾ ਲਓ ਕਿੰਨੇ ਦਿਨ ਹੋ ਗਏ, ਤੇ ਅੱਜ ਤਰੀਕ ਅਠਾਈ ਹੋ ਗਈ, ਸਤਾਈ,
ਹੂੰ।
ਗਲ ਕੇ
ਤੇ ਮਤਲਬ ਜ਼ਮੀਨ ਦੇ ਵਿੱਚ ਜਿਹੜੀ ਫਸਲ ਸਾਡੀ ਤਬਾਹ ਹੋ ਗਈ ਬਿਲਕੁਲ ਹੀ।
ਅੱਛਾ।
ਹਾਂਜੀ ਹਾਂਜੀ, ਬਹੁਤ ਔਖੇ ਹਾਲਾਤ ਆ ਜੀ, ਬਹੁਤ।
ਹੂੰ ਹੂੰ ਹੂੰ, ਸਹੀ ਹੈ। ਹੂੰ ਹੂੰ।
ਸਾਡੇ ਤੇ ਭਾਜੀ ਡੰਗਰ ਵੀ ਭੁੱਖੇ ਮਰ ਰਹੇ ਨਾ ਸਕਦੇ।
ਤਾਂ ਜੀ। ਹੂੰ
ਸਾਡੇ ਡੰਗਰਾਂ ਦਾ ਜਿੱਦਾਂ ਪੱਠੇ ਪੁੱਠੇ ਮਰ ਗਏ ਸੀ ਨਾ, ਬੜਾ ਜ਼ਿਆਦਾ ਨੁਕਸਾਨ ਹੋਣਾ ਸੀ, ਡੰਗਰਾਂ ਦੇ ਪੱਲੇ ਕੱਖ ਨਹੀਂ ਰਹਿਣਾ ਜੇ ਇਹ ਵੀਰ ਕੈਂਪ ਨਾਲ ਆਉਂਦੇ।
ਹੂੰ
ਇਹਨਾਂ ਵੀਰਾਂ ਨੇ ਬੇਨਤੀਆਂ ਕੀਤੀਆਂ ਸੰਗਤ ਨੂੰ, ਸੰਗਤ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਹੂੰ ਹੂੰ ਹੂੰ
ਸੌ ਤੋਂ ਵੱਧ ਟਰਾਲੇ ਸੰਗਤ ਨੇ ਇੱਥੇ ਚੋਕਰ ਦੇ, ਚਾਰ ਦੇ, ਵੱਖੋ ਵੱਖ ਚੀਜ਼ਾਂ ਦੇ ਘੱਲੇ।
ਹੂੰ ਹੂੰ ਹੂੰ।
ਤੇ ਪਰ ਇਹ ਭਾਈ ਅੰਮ੍ਰਿਤਪਾਲ ਦੀ ਪਾਰਟੀ ਵਾਰਸ ਪੰਜਾਬ ਦੇ ਜਥੇਬੰਦੀ ਦੇ ਸਿੰਘ ਆ, ਇਹ ਕੋਈ ਸਿਆਸਤ ਨਹੀਂ ਕਰਨ ਆਏ, ਇਹ ਸੇਵਾ ਕਰਨ ਆਏ ਆ।
ਹਾਂ, ਹਾਂਜੀ। ਹੂੰ ਹੂੰ
ਨਾ ਇਹਨਾਂ ਕਈ ਵੇਖਿਆ ਵੀ ਸਾਨੂੰ ਕਿੰਨੇ ਵੋਟ ਪਾਈ, ਨਾ ਇਹਨਾਂ ਵੇਖਿਆ ਕੁਝ ਹੋਰ, ਇਹਨਾਂ ਸੇਵਾ ਕੀਤੀ ਆ, ਹਰ ਇੱਕ ਬੰਦੇ ਦੀ ਸੇਵਾ ਕੀਤੀ ਆ।
ਹੂੰ ਹੂੰ।
ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਤਾਂ ਦੇਖ ਸਕਦੇ ਹੋ ਤੁਸੀਂ ਹਰ ਤਰੀਕੇ ਦੀ ਸਹਾਇਤਾ ਜਿਹੜੀ ਉਹ ਕੀਤੀ ਜਾ ਰਹੀ ਹੈ ਲੋਕਾਂ ਦੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਹ ਕੈਂਪ ਆ ਜਿਹੜਾ ਐਮਪੀ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਵੱਲੋਂ ਉਹਨਾਂ ਵੱਲੋਂ ਲਗਾਇਆ ਜਾ ਰਿਹਾ।
ਆ ਪੁਲ ਤੇ ਪੁਲ ਤੇ।
ਤਾਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ।
ਹਾਂਜੀ, ਇੱਕ ਮਿੰਟ ਮੈਂ ਕਰਦਾ।
ਤਾਂ ਬਾਬਾ ਜੀ, ਐਮਪੀ ਅੰਮ੍ਰਿਤਪਾਲ ਸਿੰਘ ਉਹਨਾਂ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ। ਕਿੰਨੇ ਦਿਨਾਂ ਤੋਂ ਸੇਵਾ ਦੇ ਵਿੱਚ ਰੁੱਝੇ ਹੋਏ ਹੋ?
ਸਾਨੂੰ ਘੱਟੋ ਘੱਟ ਜੀ ਦਸ ਬਾਰਾਂ ਦਿਨ ਤੋਂ ਉੱਪਰ ਹੋ ਗਏ ਨੇ ਜੋ ਇੱਥੇ ਆਪਾਂ ਤੁਹਾਡਾ ਆਪਣਾ ਕੈਂਪ ਦੇ ਜ਼ਰੀਏ ਜਿਹੜੀਆਂ ਸੇਵਾਵਾਂ ਨਿਭਾ ਰਹੇ ਹਾਂ, ਜਿੱਥੇ ਹਰ ਇੱਕ ਲੋੜਵੰਦ ਤੱਕ ਇੱਥੇ ਕੋਈ ਵੇਖਿਆ ਨਹੀਂ, ਵਿਤਕਰਾ ਨਹੀਂ ਕਿ ਚੱਲ ਰਿਹਾ।
ਹਾਂ। ਹੂੰ
ਭਾਈ ਕਨ੍ਹਈਆ ਦੀ ਸੋਚ ਤੇ ਚੱਲ ਕੇ ਜੋ ਇਹ ਆਪਣੀ ਟੀਮ ਆ ਸੇਵਾ ਕਰ ਰਹੀ ਹੈ ਜੀ।
ਹੂੰ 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 ਹੂੰ
ਤੇ ਜਿਹੜਾ ਜਿਹੜਾ ਚੋਕਰ ਆ, ਫੀਡ ਆ, ਖਾਣ ਲਈ ਰਾਸ਼ਨ ਆ, ਹਰ ਇੱਕ ਚੀਜ਼ ਮੁਹੱਈਆ ਕਰਵਾਈ ਜਾ ਰਹੀ। ਪਰ ਇੱਥੇ ਜਿਹੜੀ ਆ ਸਾਨੂੰ ਇੱਕ ਰੋਸ ਆ ਸਰਕਾਰ ਤੇ, ਜੋ ਇੱਕ ਸਾਨੂੰ ਜਿੱਥੋਂ ਤੱਕ ਲੱਗਦਾ ਜੀ ਇਹ ਸਰਕਾਰ ਤੇ ਇਹ ਰੋਸ ਆ ਸਾਨੂੰ, ਕੇਂਦਰ ਸਰਕਾਰ ਜਿਹੜਾ ਜਾਣ ਕੇ ਸਾਨੂੰ ਡੋਬਣਾ ਚਾਹੁੰਦੀ ਆ।
ਹੂੰ
ਜਦੋਂ ਦਾ ਦਿੱਲੀ ਧਰਨਾ ਲੱਗਾ ਸੀ, ਕਿਸਾਨਾਂ ਨੇ ਲਾਇਆ ਸੀ, ਉਸ ਤੋਂ ਬਾਅਦ ਹੀ ਸਾਡੇ ਨਾਲ ਇਹ ਹਾਲਾਤ ਕਿਸੇ ਨਾ ਕਿਤੇ ਗੱਲ ਤੇ ਵਿਤਕਰਾ ਕੀਤਾ ਜਾ ਰਿਹਾ ਵਾ ਕਿ ਜੇ ਸਿੱਧੇ ਰਸਤੇ ਨਹੀਂ ਅਸੀਂ ਜ਼ਮੀਨਾਂ ਦੇ ਰਹੇ, ਉਹ ਇਹ ਰਸਤਾ ਅਪਣਾ ਰਹੇ ਆ ਕਿ ਇਹਨਾਂ ਡੋਬੀ ਜਾਓ ਕਿ ਕਿਤੇ ਨਾ ਕਿਤੇ ਤੇ ਜ਼ਮੀਨਾਂ ਛੱਡਣਗੇ।
ਹਾਂਜੀ। ਹੂੰ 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 ਹੂੰ
ਪਰ ਸਰਕਾਰ ਨੂੰ ਬੇਨਤੀ ਆ ਕਿ ਸਾਡੇ ਤੋਂ ਹੀ ਬਣਾਏ
ਪਹਿਲਾਂ ਪਰ ਪਹਿਲਾਂ ਪ੍ਰਬੰਧ ਨਹੀਂ ਕੀਤਾ ਜਾਂਦਾ ਹੜ੍ਹਾਂ ਤੋਂ ਪਹਿਲਾਂ ਜਿਹੜਾ ਕਰਨਾ ਚਾਹੀਦਾ।
ਸਾਰਾ ਕੁਝ, ਸਾਰਾ ਕੁਝ ਇਹਨਾਂ ਨੂੰ ਪਤਾ ਲੱਗ ਜਾਂਦਾ। ਕਿਸਾਨ ਜੇ ਪਰਾਲੀ ਤੋਂ ਅੱਗ ਲਾਉਂਦਾ ਨਾ, ਉਹ ਧੂੰਆਂ ਇਹਨਾਂ ਨੂੰ ਦਿੱਲੀ ਤੱਕ ਦਿਸ ਜਾਂਦਾ ਆ।
ਹੂੰ
ਪਰ ਇਹਨਾਂ ਦੇ ਜਿਹੜੇ ਡਰੋਨ ਆ ਇੱਥੇ ਨਹੀਂ ਚੱਲਦੇ ਕਿ ਇੱਥੇ ਹਾਲਾਤ ਵੇਖੇ ਜਾਣ ਕਿ ਇੱਥੋਂ ਦੇ ਹਾਲਾਤ ਕੀ ਨੇ।
ਹੂੰ ਹੂੰ
ਪਰ ਇਹ ਸਰਕਾਰ ਦਾ ਬੜਾ ਤਗੜਾ ਵਿਤਕਰਾ ਵਾ, ਸਾਡੇ ਤੋਂ ਜ਼ਮੀਨਾਂ ਖੋਹਣੇ ਚਾਹੁੰਦੇ, ਪਰ ਇਹ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਨੂੰ ਨਿਸ਼ਾਨ ਸਾਹਿਬ ਦੇ ਹੇਠ ਲੈ ਕੇ ਦਿੱਤੀਆਂ ਸੀ, ਤੇ ਇਹ ਜਿਹੜਾ ਇਹਨਾਂ ਦਾ ਵਿਤਕਰਾ ਵਾ, ਇਹ ਸਹੀ ਮਨਜ਼ੂਰ ਨਹੀਂ ਕਰਾਂਗੇ।
ਹੂੰ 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 ਤਾਂ ਦੇਖ ਸਕਦੇ ਹੋ ਤੁਸੀਂ ਚਮਕੌਰ ਸਿੰਘ ਧੁੰਨ ਨੇ ਜਿਹੜੇ, ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਤਾਂ ਬਈ ਇੰਨੇ ਸਮੇਂ ਤੋਂ ਇੱਥੇ ਲਗਾਤਾਰ ਸੇਵਾਵਾਂ ਨਿਭਾ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਆ? ਹੁਣ ਪਾਣੀ ਫੇਰ ਵਧਣ ਲੱਗ ਗਿਆ।
ਇਹ ਵੇਖੋ ਜਿਹੜਾ ਮਾਹੌਲ ਆ, ਮਾਹੌਲ ਤੇ ਬਹੁਤ ਇੱਥੇ ਤਰਸਯੋਗ ਬਣਿਆ ਪਿਆ, ਬਹੁਤ ਮਾੜੇ ਹਾਲਾਤ ਆ।
ਹੂੰ
ਵੇਖੋ, ਇੱਕ ਤੇ ਗੱਲ ਹੁੰਦੀ ਵੀ ਵੈਸੇ ਕਿਸੇ ਨੂੰ ਇਮੋਸ਼ਨਲ ਕਰਨਾ, ਪਰ ਇੱਥੇ ਇਸ ਟਾਈਮ ਜਿਹੜੇ ਅੱਜ ਦੇ ਕਰੰਟ ਹਾਲਾ ਹਾਲਾਤ ਬਣੇ ਹੋਏ ਆ, ਇਹ ਬਹੁਤ ਹੀ ਤਰਸਯੋਗ ਆ ਤੇ ਮਾੜੇ ਹਾਲਾਤ ਆ।
ਹੂੰ ਹੂੰ
ਤੇ ਪੰਜਾਬ ਨੇ ਪਹਿਲਾਂ ਵੀ ਚਲੋ ਹੜ੍ਹਾਂ ਦੀਆਂ ਮਾਰਾਂ ਝੱਲੀਆਂ, ਪਰ ਇਹ ਜਿਹੜੀ ਜਿਹੜੀ ਅੱਜ ਹਾਲਤ ਬਣ ਗਈ ਆ ਨਾ ਵੀ ਜਿਹੜਾ ਪਾਣੀ ਇੰਨੇ ਵੱਡੇ ਪੱਧਰ 'ਤੇ ਇੱਕਦਮ ਵੱਧ ਜਾਣਾ, ਤੇ ਇਹ ਸੋਚਣ ਵਾਸਤੇ ਸਾਨੂੰ ਮਜਬੂਰ ਕਰ ਰਿਹਾ ਵੀ ਇੰਨਾ ਰਾਤੋਂ ਰਾਤ ਹੀ ਦੋ ਦੋ ਫੁੱਟ ਪਾਣੀ, ਢਾਈ ਢਾਈ ਫੁੱਟ ਵੱਧ ਗਿਆ, ਤੇ ਹੋਰ ਦੱਸਿਆ ਜਾ ਰਿਹਾ ਵੀ ਦੋ ਫੁੱਟ ਪਾਣੀ ਹੋਰ ਵਧੂਗਾ।
ਹਾਂਜੀ ਹਾਂਜੀ। ਹੂੰ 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 ਹੂੰ
ਤੇ ਜੇਕਰ ਦੋ ਫੁੱਟ ਪਾਣੀ ਹੋਰ ਵੱਧਦਾ ਵਾ ਤੇ ਜਿੰਨੇ ਆ ਘਰ ਆ, ਇਹ ਘਰ ਖਤਰੇ ਦੇ ਵਿੱਚ ਆ, ਇਹਨਾਂ ਦੀਆਂ ਛੱਤਾਂ ਵੀ ਢਹਿ ਸਕਦੀਆਂ, ਇਹਨਾਂ ਦੀਆਂ ਕੰਧਾਂ ਵੀ ਬਹਿ ਸਕਦੀਆਂ।
ਹੂੰ ਹੂੰ
ਤੇ ਮੇਰੀ ਬੇਨਤੀ ਆਪਣੇ ਲੋਕਾਂ ਤੱਕ ਆ ਵੀ ਜੇਕਰ ਸਾਡੀ ਕਿਤੇ ਇੰਟਰਨੈਟ ਚੱਲਦਾ ਇਹਨਾਂ ਘਰਾਂ ਤੱਕ, ਜਿਹੜੇ ਵੀ ਦਰਿਆਵਾਂ ਦੇ ਕੰਢਿਆਂ ਤੇ, ਇਕੱਲਾ ਇੱਥੇ ਨਹੀਂ, ਸੁਲਤਾਨਪੁਰ ਏਰੀਏ 'ਚ ਨਹੀਂ, ਪੰਜਾਬ ਦੇ ਵਿੱਚ ਕਿਤੇ ਵੀ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਲੋਕ ਅਜੇ ਵੀ ਆਪਣੇ ਘਰਾਂ 'ਚ ਵਸੇ ਆ ਵੀ ਅਸੀਂ ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਮਤਲਬ ਇਹ ਉਹਨਾਂ ਦਾ ਭੁਲੇਖਾ ਵਾ ਵੀ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਹੂੰ ਹੂੰ ਹਾਂਜੀ। ਹੂੰ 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 ਹੂੰ
ਸੋ ਇਸ ਕਰਕੇ ਜਿੱਥੇ ਵੀ ਅਲਰਟ ਕੀਤਾ ਵਾ ਸਰਕਾਰ ਨੇ, ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਉੱਥੋਂ ਆਪਣੇ ਘਰ ਬਾਹਰ ਛੱਡ ਕੇ ਆਪਣੇ ਕਿਸੇ ਸੇਫ ਜਗ੍ਹਾ, ਰਿਸ਼ਤੇਦਾਰਾਂ ਤੇ, ਕਿਤੇ ਗੁਰੂ ਘਰ ਦੀਆਂ ਸਰਾਵਾਂ ਦੇ ਵਿੱਚ ਜਗ੍ਹਾ ਮਿਲਦੀ ਆ, ਕਿਤੇ ਵੀ ਕੋਈ ਸੇਫ ਜਗ੍ਹਾ ਤੇ ਜਗ੍ਹਾ ਮਿਲਦੀ ਆ, ਵੀ ਉਹ ਨਿਕਲ ਕੇ ਆਪਣੇ ਸੇਫ ਜਗ੍ਹਾ ਬਾਲ ਬੱਚਾ ਘੱਟੋ ਘੱਟ ਅਸੀਂ ਇਹ ਬੇਨਤੀ ਕਰਦੇ ਵੀ ਚਲੋ ਕਣਕ ਦਾ ਨੁਕਸਾਨ ਹੋ ਜਾਊਗਾ, ਘਰ ਦਾ ਨੁਕਸਾਨ ਹੋ ਜਾਊਗਾ, ਉਹ ਪੂਰੇ ਹੋ ਸਕਦੇ ਆ, ਪਰ ਆਪੋ ਆਪਣੀਆਂ ਜਾਨਾਂ ਖਤਰੇ ਦੇ ਵਿੱਚ ਨਾ ਪਾਈਏ।
ਹੂੰ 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 ਪਰ ਆਪਣੀ ਜਾਨ ਤਾਂ ਬਚਾਈਏ।
ਸਾਨੂੰ ਸਵੇਰ ਦੇ ਗਾਂ ਬਹੁਤ ਕੌਲਾਂ ਆਈਆਂ, ਡੇਰਾ ਬਾਬਾ ਨਾਨਕ ਵਾਲੀ ਸਾਈਡ ਤੋਂ ਵੀ ਆ ਰਹੀਆਂ ਵਾ ਤੇ ਹੋਰ ਵੀ ਬਹੁਤ ਸਾਈਡਾਂ ਤੋਂ ਕੌਲਾਂ ਆ ਰਹੀਆਂ ਵੀ ਅਸੀਂ ਘਰਾਂ ਦੀਆਂ ਛੱਤਾਂ ਦੇ ਉੱਪਰ ਚੜ੍ਹੇ ਹੋਏ ਆ, ਵੀ ਸਾਨੂੰ ਇੱਥੇ ਕੱਢਣ ਵਾਸਤੇ ਕੋਈ ਨਹੀਂ ਆ ਰਿਹਾ।
ਹੂੰ ਹਾਂਜੀ। ਹੂੰ ਹੂੰ
ਸੋ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਘਰਾਂ ਦੀਆਂ ਛੱਤਾਂ ਦੇ ਉੱਪਰ ਚੜ੍ਹਨ ਦੇ ਹਾਲਾਤ ਹੀ ਨਾ ਪੈਦਾ ਹੋਣ, ਆਪਾਂ ਪਹਿਲਾਂ ਹੀ ਘਰ ਛੱਡ ਕੇ ਨਿਕਲ ਆਈਏ।
ਹੂੰ
ਸਮਾਨ ਘਰਾਂ ਦੇ ਵਿੱਚ ਵਾਧਾ ਵੀ ਆ ਜਾਊਗਾ, ਬੜਾ ਕੁਝ ਮਹਾਰਾਜ ਦੀ ਬੜੀ ਮਿਹਰ ਆ, ਜਿੱਥੇ ਗੁਰੂ ਪਾਤਸ਼ਾਹ ਜੀ ਖੜੇ ਹੋਣ ਉਹ ਪੂਰਤੀਆਂ ਹੋ ਜਾਂਦੀਆਂ ਵਾ।
ਹੂੰ ਹੂੰ। ਜਿੱਥੇ ਪੰਜਾਬ ਆ ਗਿਆ ਉੱਥੇ ਤਾਂ ਮਤਲਬ ਸਾਰਾ ਕੁਝ ਹੀ ਆ ਜਾਂਦਾ।
ਜਿੱਥੇ ਪੰਜਾਬ ਆ ਗਿਆ ਸਾਰਾ ਕੁਝ ਆ ਗਿਆ, ਬਸ ਇੰਨਾ ਵੀ ਆਪ ਆਪਾਂ ਆਪਣੀ ਜਾਨ ਨਹੀਂ ਗਵਾਉਣੀ, ਅਜਾਈ ਜਾਨ ਨਹੀਂ ਗਵਾਉਣੀ, ਆਪਾਂ ਆਪਣੀਆਂ ਜਾਨਾਂ ਬਚਾਉਣ ਦੀ ਕਿਰਪਾਲਤਾ ਕਰੀਏ।
ਹੂੰ ਹੂੰ ਹੂੰ
ਇਹ ਇਹ ਬੇਨਤੀ ਸਾਡੇ ਕੈਂਪ ਵੱਲੋਂ ਆ, ਕਿਉਂਕਿ ਅਸੀਂ ਇੱਥੇ ਲਗਭਗ ਵੀਹ ਪੰਜੀ ਦਿਨ ਹੋ ਗਏ ਆ, ਅਸੀਂ ਇਹ ਹਾਲਾਤ ਸਮਝੇ ਪਿੰਡੇ ਤੇ ਹੰਢਾ ਕੇ, ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਸੀਰੀਅਸ ਹੋ ਕੇ ਗੱਲ ਕਹਿ ਰਹੇ ਹਾਂ।
ਹੂੰ ਹੂੰ ਵੀਹ ਪੱਚੀ ਦਿਨਾਂ ਤੋਂ ਬਈ ਤੁਸੀਂ ਇੱਥੇ ਹੀ ਹੋ, ਜਦੋਂ ਦਾ ਇਹ ਸਾਰੀ ਟ੍ਰੈਜਡੀ ਹੋਈ ਆ, ਅ, ਕਿਸ ਤਰੀਕੇ ਦਾ ਰਵੱਈਆ ਪ੍ਰਸ਼ਾਸਨ ਦਾ, ਕਿਸ ਤਰੀਕੇ ਦਾ ਰਵੱਈਆ ਬਾਕੀ ਸਾਰੀਆਂ ਸੰਸਥਾਵਾਂ, ਬਹੁਤ ਨੇ ਸੰਸਥਾਵਾਂ, ਆਪਣੇ ਸਮਾਜ ਸੇਵੀ ਸੰਸਥਾਵਾਂ ਵੀ ਨੇ, ਸਰਕਾਰੀ ਅ, ਸੰਸਥਾਵਾਂ ਵੀ ਨੇ ਜਾਂ ਸਰਕਾਰ ਵੀ ਹੈ, ਕਿਸ ਤਰੀਕੇ ਦਾ ਲੋਕਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਹੁਣ ਵੀ?
ਹਾਂਜੀ ਹਾਂਜੀ। ਲੋਕਾਂ ਨੂੰ ਮੁਸ਼ਕਲਾਂ ਪਸ਼ੂਆਂ ਵਾਸਤੇ ਚਾਰੇ ਦੀ ਜ਼ਰੂਰਤ ਆ, ਜਿਨ੍ਹਾਂ ਦੀ ਕੋਈ ਕਣਕ ਖਰਾਬ ਹੋ ਗਈ, ਤੂੜੀ ਖਰਾਬ ਹੋ ਗਈ ਆ ਤੇ ਕੋਈ ਹੋਰ ਸਮਾਨ ਖਰਾਬ ਹੋ ਗਿਆ, ਮੁਸ਼ਕਲਾਂ ਤੇ ਬਹੁਤ ਆ।
ਹੂੰ
ਸੋ ਇਸ ਟਾਈਮ ਜਿੱਦਾਂ ਪਸ਼ੂਆਂ ਵਾਸਤੇ ਅਸੀਂ ਚਾਰੇ ਦੀ ਅਪੀਲ ਕਰਨ ਦੇ ਆ ਵੀ ਚਲੋ ਚਾਰਾ ਹੋ ਜੇ ਜਾਂ ਹਾਂ ਚੋਕਰ ਹੋ ਗਿਆ, ਤੂੜੀ ਤੂੜੀ ਅਜੇ ਨਹੀਂ, ਤੂੜੀ ਕੋਈ ਮਹੀਨੇ ਡੇਢ ਮਹੀਨੇ ਤੱਕ ਅਪੀਲ ਕਰਾਂਗੇ, ਉਦੋਂ ਜਦੋਂ ਕੋਈ ਘਰਾਂ ਦੇ ਵਿੱਚ ਥਾਂ ਹੋਊਗਾ ਰੱਖਣ ਵਾਸਤੇ ਉਦੋਂ ਹੀ ਅਪੀਲ ਕਰਾਂਗੇ।
ਹੂੰ ਹੂੰ ਚਾਰਾ ਹੋ ਗਿਆ, ਤੁਸੀਂ ਚੋਕਰ ਦੇ ਰਹੇ ਹੋ। ਹੂੰ ਹੂੰ ਹੂੰ
ਸੋ ਇਸ ਕਰਕੇ ਮੁਸ਼ਕਲਾਂ ਬਹੁਤ ਆ। ਪ੍ਰਸ਼ਾਸਨ ਨੇ ਵੀ ਚਲੋ ਇੱਕ ਦੋ ਵਾਰੀ ਹੋਇਆ, ਪਰ ਵੀ ਅਸੀਂ ਕਹਿੰਦੇ ਵੀ ਚਲੋ ਉਹ ਵੀ ਕੋਈ ਸਾਡੇ ਵਾਸਤੇ ਵੱਡੀ ਮੁਸ਼ਕਲ ਵਾਲੀ ਗੱਲ ਨਹੀਂ ਆ, ਅਸੀਂ ਸੇਵਾ ਕਰਨ ਦੇ ਆ ਤੇ ਸੇਵਾ ਦੇ ਵਿੱਚ ਅੜਚਣਾਂ ਆਉਂਦੀਆਂ ਹੁੰਦੀਆਂ, ਪਰ ਹੁਣ ਸਾਡੀ ਵਧੀਆ ਸੇਵਾ ਚੱਲ ਰਹੀ ਆ, ਬਹੁਤ ਵਧੀਆ ਵੱਡੇ ਪੱਧਰ ਤੇ ਇੱਥੇ ਨੌਜਵਾਨ ਦੂਰੋਂ ਨੇੜਿਓਂ ਚੱਲ ਕੇ ਸਮਾਨ ਲੈ ਕੇ ਆ ਰਹੇ ਆ, ਬੜੀ ਚੜ੍ਹਦੀ ਕਲਾ ਦੇ ਵਿੱਚ ਆ ਕੈਂਪ ਜੀ।
ਹੂੰ ਹਾਂ ਹਾਂ ਹੂੰ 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 ਜੀ ਹੂੰ ਜੀ ਜੀ।
ਹਾਂਜੀ ਬਿਲਕੁਲ।
ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਕਿਹੜੀਆਂ ਚੀਜ਼ਾਂ ਲੈ ਕੇ ਆਉਣ ਇੱਥੇ, ਅ, ਕਿਸ ਤਰੀਕੇ ਦਾ ਸਮਾਨ ਹੈ ਜਿਹੜਾ ਮੁਹੱਈਆ ਕਰਾਉਣ?
ਹਾਂਜੀ, ਮੇਰੀ ਖਾਸ ਕਰਕੇ ਜਿਹੜੇ ਸੇਵਾ ਕਰਨੀ ਚਾਹੁੰਦੇ ਆ ਉਹਨਾਂ ਸੰਗਤਾਂ ਦੇ ਚਰਨਾਂ ਦੇ ਵਿੱਚ ਇਹੋ ਹੀ ਬੇਨਤੀ ਆ ਵੀ ਪਸ਼ੂਆਂ ਵਾਸਤੇ ਚਾਰਾ ਤੇ ਹੋਰ ਜੇਕਰ ਤੁਸੀਂ ਸੌਦਾ ਲਿਆਉਣਾ ਚਾਹੁੰਦੇ ਆ ਤੇ ਸੌਦੇ ਦੀ ਮੈਂ ਇਹ ਬੇਨਤੀ ਖਾਸ ਕਰਕੇ ਕਰਦਾ ਵਾਂ ਵੀ ਜਿੱਦਾਂ ਪੈਕਿੰਗ ਦੇ ਵਿੱਚ ਥੋੜ੍ਹੀ ਥੋੜ੍ਹੀ ਦਾਲ ਹੋ ਜੇ, ਥੋੜ੍ਹਾ ਥੋੜ੍ਹਾ ਆਟਾ ਹੋ ਜੇ, ਥੋੜ੍ਹਾ ਥੋੜ੍ਹੀ ਖੰਡ, ਪੱਤੀ, ਮਸਾਲੇ, ਮਿਰਚਾਂ ਜਾਂ ਆਹ ਹਲਦੀ ਆਦਿ ਜੋ ਵੀ ਹੁੰਦਾ ਵਾ, ਉਹ ਪੈਕਿੰਗ ਦੇ ਵਿੱਚ ਫਿਰ ਇੱਥੇ ਵੰਡਣਾ ਘਰ ਪ੍ਰਤੀ ਸੌਖਾ ਹੋ ਜਾਂਦਾ।
ਹੂੰ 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 ਹੂੰ
ਅਤੇ ਅਗਲੀ ਮੇਰੀ ਬੇਨਤੀ ਇਹ ਆ ਵੀ ਇਹ ਆ ਗੱਲ ਰਾਸ਼ਨ ਦੀ, ਇਹ ਤਾਂ ਚਲੋ ਮਹੀਨਾ ਡੇਢ ਮਹੀਨੇ ਤੱਕ ਹਾਲਾਤ ਸਹੀ ਹੋ ਜਾਣਾ, ਪਰ ਬਾਅਦ ਦੇ ਵਿੱਚ ਇੱਥੇ ਵੱਡੇ ਪੱਧਰ 'ਤੇ ਲੋੜ ਪੈਣੀ ਆ ਜਦੋਂ ਬੰਨ੍ਹ ਬੰਨਣੇ ਆ ਖਾਲੀ ਤੋੜਿਆਂ ਦੀ, ਮਿੱਟੀ ਦੇ ਭਰੇ ਤੋੜਿਆਂ ਦੀ, ਅਤੇ ਬਾਅਦ ਦੇ ਵਿੱਚ ਜਿਹੜਾ ਟਰੈਕਟਰਾਂ ਦੇ ਵਿੱਚ ਡੀਜ਼ਲ ਫੂਕਿਆ ਜਾਣਾ ਵਾ ਜਾਂ ਉੱਥੇ ਜਿਹੜਾ ਖਰਚ ਪਾਣੀ ਆਉਣਾ ਵਾ, ਉਹਦੀ ਲੋੜ ਬਹੁਤ ਵੱਡੇ ਪੱਧਰ 'ਤੇ ਪੈਣੀ ਆ।
ਹੂੰ ਡੇਢ ਮਹੀਨੇ ਤੱਕ ਸਹੀ ਹੋ ਜੂ। ਹੂੰ ਹੂੰ ਹੂੰ
ਅਤੇ ਇੱਥੋਂ ਦੇ ਲੋਕਾਂ ਦੀ ਆਵਾਜ਼ ਇਹ ਹੈ ਵੀ ਉਦੋਂ ਸਾਡੀ ਵੱਡੇ ਪੱਧਰ 'ਤੇ ਹੈਲਪ ਕੀਤੀ ਜਾਵੇ, ਮਿੱਟੀ ਦੇ ਤੋੜੇ ਭਰ ਭਰ ਕੇ ਹੁਣ ਤੋਂ ਹੀ ਪਿੰਡਾਂ ਦੇ ਵਿੱਚ ਰੱਖੋ ਤਾਂ ਜੋ ਉਦੋਂ ਬੰਨ੍ਹ ਬੰਨਣ ਦੇ ਵਿੱਚ ਸੌਖ ਹੋ ਸਕੇ।
ਹੂੰ ਹਾਂਜੀ, ਮੌਕੇ ਤੇ ਮੰਨ ਲਓ ਉਹ ਨਾ ਹੋਵੇ, ਪਹਿਲਾਂ ਹੀ ਤਿਆਰ ਹੋਵੇ।
ਹਾਂ ਹਾਂ ਮੌਕੇ 'ਤੇ ਨੇ ਵੀ ਪਹਿਲਾਂ ਹੀ ਘੱਟੋ ਘੱਟ ਇੱਕ ਪਿੰਡ ਦੇ ਵਿੱਚ ਹਜ਼ਾਰ ਹਜ਼ਾਰ ਤੋੜਾ ਮਿੱਟੀ ਦਾ ਭਰਿਆ ਹੋਵੇ ਅਤੇ ਜਦੋਂ ਹਜ਼ਾਰ ਹਜ਼ਾਰ ਤੋੜਾ ਇੱਕ ਜਗ੍ਹਾ ਲੱਗੇਗਾ ਤਾਂ ਤੁਸੀਂ ਵੇਖੋ ਕਿੱਡਾ ਵੱਡਾ ਬੰਨ੍ਹ ਵੱਜ ਸਕਦਾ।
ਹਾਂ ਹੂੰ
ਸੋ ਇਸ ਕਰਕੇ ਇਹ ਬੇਨਤੀ ਆ ਅਤੇ ਇਹ ਬੇਨਤੀ ਨੂੰ ਪ੍ਰਵਾਨ ਕਰੋ।
ਜੀ। ਤਾਂ ਇਹ ਸਨ ਚਮਕੌਰ ਸਿੰਘ ਧੁੰਨ, ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ ਉਹਨਾਂ ਵੱਲੋਂ ਸੇਵਾ ਜਿਹੜੀ ਇੱਥੇ ਲੰਮੇ ਸਮੇਂ ਤੋਂ ਨਿਭਾ ਰਹੇ ਨੇ, ਜਦੋਂ ਦੀ ਇਹ ਟ੍ਰੈਜਡੀ ਹੋਣ ਲੱਗੀ ਹੈ, ਜਦੋਂ ਦਾ ਇਹ ਕੁਦਰਤੀ ਆਫਤ ਆਈ ਹੈ। ਤਾਂ ਲੋੜ ਆ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਆ ਕਿ ਕਿਹਨਾਂ ਚੀਜ਼ਾਂ ਦੀ ਲੋੜ ਆ, ਕਿਸ ਤਰੀਕੇ ਦੇ ਨਾਲ ਇਸ ਮੁਸ਼- ਮੁਸ਼ਕਿਲ ਦੇ ਨਾਲ ਨਜਿੱਠਣਾ ਚਾਹੀਦਾ, ਕਿਸ ਤਰੀਕੇ ਦੇ ਨਾਲ ਚੀਜ਼ਾਂ ਇੱਥੇ ਪਹੁੰਚਾਉਣੀਆਂ ਚਾਹੀਦੀਆਂ ਨੇ। ਤਾਂ ਅਸੀਂ ਵੀ ਅਪੀਲ ਕਰਾਂਗੇ ਕਿ ਜਿਹੜਾ ਵੀ ਇਸ ਵੀਡੀਓ ਨੂੰ ਦੇਖ ਰਿਹਾ, ਜਿਹੜਾ ਵੀ ਇੱਥੇ ਦੇ ਹਾਲਾਤ ਦੇਖ ਰਿਹਾ, ਜਿਹੜਾ ਸੇਵਾ ਸੇਵਾ ਕਰਨਾ ਚਾਹੁੰਦਾ, ਤਾਂ ਇੱਥੇ ਜਿਹੜੀਆਂ ਚੀਜ਼ਾਂ ਇਹਨਾਂ ਨੇ ਕਿਹਾ ਉਹ ਚੀਜ਼ਾਂ ਜ਼ਰੂਰ ਪਹੁੰਚਾਓ। ਆਫਤ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਦੇ ਨਾਲ ਖੜੋ।